ਇੱਕ ਮਾਮਲੇ ਦੇ ਵਿੱਚ Sunny Leone ਕਹਿੰਦੇ ਜੀ ਕਿ ਉਹ ਲਾਭ ਲਈ ਜਾ ਰਹੀ ਸੀ। ਪਤਾ ਨਹੀਂ ਇੰਡੀਆ 'ਚ ਕੀ ਕੀ ਚੱਲਦਾ, ਅਜੀਬ ਚੀਜ਼ਾਂ ਹੀ ਵਾਪਰਦੀਆਂ। ਛੱਤੀਸਗੜ੍ਹ 'ਚ ਕਹਿੰਦੇ ਕਿ Sunny Leone ਦੇ ਨਾਮ ਤੇ ਹਜ਼ਾਰ ਗਿਆਰਾਂ ਸੌ ਰੁਪਈਆ ਮਹੀਨੇ ਦਾ ਕੋਈ ਵਿਅਕਤੀ ਜਿਹੜਾ ਸੀਗਾ ਉਹ ਬਾਈ ਆਪਦੇ ਖਾਤੇ 'ਚ ਹੀ ਪਵਾਈ ਜਾਂਦਾ ਸੀ। ਕਮਾਲ ਹੋ ਗਈ ਹੈ, ਦੱਸੋ ਹੈ ਕੋਈ ਗੱਲਬਾਤ ਬਈ? ਹੱਦ ਹੋ ਜਾਂਦੀ ਹੈ। ਕਦੇ ਕਿਸੇ ਦੇ ਨਾਮ ਤੇ ਇੱਥੇ ਆਧਾਰ ਕਾਰਡ ਬਣ ਜਾਂਦਾ, ਕਦੇ ਕਿਸੇ ਦੇ ਨਾਮ ਤੇ ਖਾਤੇ ਖੁੱਲ੍ਹ ਜਾਂਦੇ ਆ। ਇੱਕ ਵਾਰੀ ਇੱਕ ਦੇਸ਼ ਦੇ ਆਪਣੇ ਸਾਬਕਾ ਪ੍ਰਧਾਨ ਮੰਤਰੀ ਦੇ ਨਾਂ ਤੇ ਖਾਤਾ ਖੁਲਵਾ ਲਿਆ ਸੀਗਾ ਕਿਸੇ ਨੇ। ਸੋ ਇਹ ਸਾਰਾ ਕੁਝ ਇਦਾਂ ਚੱਲਦਾ, ਸਮਝ ਤੋਂ ਪਰੇ ਦੀ ਗੱਲ ਆ ਕਿ ਉਹ ਵਿਅਕਤੀ ਦੱਸਦੇ ਆ ਕਿ ਪੈਸੇ ਪੂਸੇ ਵੀ ਲੈ ਗਿਆ Sunny Leone ਦੇ ਨਾਮ ਤੇ। Sunny Leone ਜੇ ਉਹ ਖਬਰ ਪੜ੍ਹ ਲਈ ਤੇ ਮੇਰੇ ਖਿਆਲ ਦੇ ਨਾਲ ਉਹਨੇ ਤੇ ਡਿਪਰੈਸ਼ਨ 'ਚ ਚਲੇ ਜਾਣਾ ਕਿ ਬਈ ਕਮਾਲ ਦੀ ਗੱਲ ਆ, ਮੇਰੇ ਨਾਮ ਤੇ ਕੋਈ ਬੰਦਾ ਹੀ ਹਜ਼ਾਰ ਹਜ਼ਾਰ ਗਿਆਰਾਂ ਗਿਆਰਾਂ ਸੌ ਰੁਪਈਆ ਲਈ ਜਾਂਦਾ, ਜਿਹੜਾ ਇੱਕ ਗੀਤ ਦਾ ਕਿੰਨੇ ਕਿੰਨੇ ਮੋਟੇ ਪੈਸੇ ਲੈਣ ਵਾਲੀ Sunny Leone ਵੀ ਇੱਕ ਗੀਤ ਦਾ ਜਿਹੜਾ ਇੰਨਾ ਰੁਪਈਆ ਲੈਂਦਾ ਹੋਵੇ ਕੋਈ ਆਰਟਿਸਟ, ਤਾਂ ਭਾਈ ਉਹ ਮਤਲਬ ਇੱਦਾਂ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ। ਸੋ ਸਭੋ ਸੱਚ ਹੈ, ਇੱਥੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਬਈ ਅਸੀਂ ਤਾਂ ਕਈ ਵਾਰ ਇਹਨਾਂ ਖਬਰਾਂ ਤੇ ਨਾ ਬਸ ਚਿੰਤਾ ਇਜ਼ਹਾਰ ਕਰ ਸਕਦੇ ਹਾਂ ਕਿ ਇਸ ਦੇਸ਼ ਦੇ ਵਿੱਚ ਕੀ ਕੁਝ ਚੱਲਦਾ। ਐਸਾ ਚੱਲਦਾ ਕਿ ਕਈ ਵਾਰ ਇਹ ਸੁਣਨ ਦੇ ਵਿੱਚ ਆਉਂਦਾ ਕਿ ਫਲਾਣਾ ਬੰਦਾ ਕਾਗਜ਼ਾਂ ਦੇ ਵਿੱਚ ਮਰ ਗਿਆ ਤੇ ਅਸਲੀਅਤ 'ਚ ਉਹ ਜਿੰਦਾ, ਉਹ ਜਾ ਕੇ ਕਹਿੰਦਾ ਕਿ ਬਈ ਮੈਂ ਜਿਉਂਦਾ, ਤੇ ਜਿਹੜਾ ਸਾਹਮਣੇ ਬਾਬੂ ਬੈਠਾ ਸੀਟ ਤੇ ਉਹ ਕਹਿੰਦਾ ਕਿ ਨਹੀਂ ਨਹੀਂ ਤੂੰ ਮਰਿਆ, ਠੀਕ ਹੈ ਨਾ ਜੀ, ਤੇ ਜੇ ਤੂੰ ਜਿਉਂਦਾ ਹੈ ਤਾਂ ਸਬੂਤ ਲੈ ਕੇ ਆ। ਸੋ ਇਹ ਕਹਾਣੀਆਂ ਚੱਲਦੀਆਂ ਪਈਆਂ।